ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਗ ਬਾਲਣੀ ਹੈ।
ਟਾਈਮ ਖਾਣੀ ਪਰ ਕਿੰਨਾ ਹੋ ਗਿਆ?
ਬਾਲ ਪਾਸੇ ਲੈਣੇ ਪਹਿਲਾਂ।
ਹੈ?
ਪਾਸੇ ਲੈਣਾ ਕਾਇ ਬੱਚ ਗਏ।
ਚਾਰ ਵੱਜ ਗਏ।
ਚਾਰ।
ਮੈਂ ਕੱਖ ਪੜ ਲਾਂ।
ਉਹ ਵੀ ਸੌਂ ਗਿਆ।
ਹਾਂ, ਸਲਾ ਮੈਂ ਹੀ ਸਲਾਇਆ।
ਹੈ।
ਉਹ ਕਿਹੜੀ ਆਪਣੀ ਮੰਮੀ ਕੋਲ ਸੌਂਦਾ।
ਉਹ ਸੋਣਾ।
ਦਾਤੀ ਮੈਨੂੰ ਲੱਗਦਾ ਉਰੀ ਪਈ ਹੋਣੀ।
ਮੈਂ ਉਹ ਲਿਆਵਾਂ।
ਦਾਤੀ ਵਾਢੇ ਤਾਂ ਨਹੀਂ ਰੱਖੀ ਵੀ?
ਨਾ ਨਾ, ਉਰੇ ਮੈਂ ਤਾਂ ਉਹ ਵੱਡੀ ਤੀ।
ਕੀ?
ਤੜਕਾ ਡੱਕਾ ਜਿਹਾ ਬੱਟੇ
ਕਿਤੇ ਉਰੇ ਤਾਂ ਨਹੀਂ ਪਿਆ।
ਤੜਕਾ ਡੱਕਾ ਜਿਹਾ ਬੱਟੇ।
ਬਰਸੀਨ ਸਾਰੀ ਉਹ ਹੋ ਗਈ ਆ ਨਾ।
ਹੈ?
ਬਰਸੀਨ ਆਪਣੀ
ਹਾਂ।
ਭੂੰਡ ਨਿਕਲਣ ਲੱਗ ਗਏ ਹੁਣ ਤਾਂ ਇਹ ਚੋਂ।
ਬਸ ਚਰੀ ਵਜਾਵਾਂਗੇ ਉਰੇ ਹੁਣ।
ਹੈ?
ਚਰੀ ਵਜਾਉਣੀ ਆ ਕੱਲ੍ਹ ਨੂੰ।
ਚਰੀ?
ਹੂੰ, ਮੱਕੀ।
ਅੱਛਾ।
ਹੂੰ।
ਕੱਲ੍ਹ ਨੂੰ ਮੱਕੀ ਬਜਾਣੀ ਆ।
ਹੂੰ ਹੂੰ ਮੈਂ ਉਹਨੂੰ ਦੇਖਣ ਗਿਆ ਤਾ, ਮੈਂ ਕਿਹਾ ਜੇ ਕੋਈ ਵੱਢਣ ਵਾਲੀ ਹੋਈ ਜਾਂ ਬਰਸੀਨ ਜਾਂ ਵੱਢ ਲੂਗੀ।
ਹਾਂ।
ਹੁਣ ਕੋਈ ਹੈ ਨਹੀਂ, ਲੰਘ ਗਈਆਂ ਦੋ ਤਿੰਨ ਕਣਕਾਂ ਹੀ ਵੱਢਣ ਲੱਗ ਗਏ ਮੈਂ ਕਿਹਾ।
ਹਾਂ, ਮਸ਼ੀਨਾਂ ਲੱਗ ਗਈਆਂ, ਉਹ ਦੇਖੋ ਵੱਢਣ ਲੱਗ ਗਈ ਕਣਕਾਂ।
ਹੂੰ। ਹਾਂ, ਅੱਗੇ ਵਿਸਾਖੀ ਨੂੰ ਸ਼ੁਰੂ ਹੋ ਜਾਂਦਾ ਤਾ ਕੰਮ, ਐਤਕੀ ਤਾਂ ਫਿਰ ਵੀ ਦੋ ਤਿੰਨ ਦਿਨ ਲੇਟ ਹੋ ਗਿਆ।
ਚੱਲ ਬਸ ਮੀਂਹ ਨਾ ਪਵੇ।
ਹੂੰ।
ਮੀਂਹ ਨਾ ਪਿਆ ਤਾਂ ਠੀਕ ਹੈ ਬਸ।
ਐਤਕੀ ਕਣਕਾਂ ਗਿਰੀਆਂ ਨਹੀਂ ਹੈਗੀਆਂ, ਸਿ- ਸਿੱਧੀਆਂ ਖੜੀਆਂ ਨੇ।
ਨਾ, ਕਣਕਾਂ ਬਹੁਤ ਵਧੀਆ ਐਤਕੀ, ਐਤਕੀ ਬਹੁਤ ਵਧੀਆ।
ਪਿਛਲੇ ਸਾਲ ਤਾਂ ਬਹੁਤ ਮਿੱਟੀ ਆਈ ਸੀ ਕਣਕਾਂ ਦੇ ਵਿੱਚ, ਇੰਨੀ ਮਿੱਟੀ ਆਈ ਪਿਛਲੇ ਸਾਲ, ਹਰੇਕ ਵਾਰੀ ਧੋਣੀ ਪੈਂਦੀ ਆ, ਜਦ ਵੀ ਪੀਣਾ ਕਰਦੇ ਜਦ ਧੋਣੀ ਪੈਂਦੀ ਆ।
ਹੂੰ। ਹੋਰ। ਬਸ ਹੁਣ ਚੁੱਲ੍ਹੇ 'ਚ ਬਾਲਣੀ ਆ ਅੱਗ ਤੇ ਮਲਾਈ ਵਾਲਾ ਦੁੱਧ ਪਿਆ, ਅੱਜ ਮਲਾਈ ਵਾਲਾ ਦੁੱਧ ਧਰਨਾ ਏ ਹੁਣ। ਤਿੰਨ ਚਾਰ ਦਿਨਾਂ ਬਾਅਦ ਇਕੱਠਾ ਕਰਕੇ ਫਿਰ ਮੱਖਣੀ ਰਿੜਕਦੇ ਹੁੰਦੇ ਆ। ਪਿੱਛੇ ਨਾ ਮੈਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਮੈਂ ਥੰਬਨੇਲ 'ਤੇ ਲਿਖਿਆ ਤਾ ਵੀ ਮੈਂ ਸਾਨੂੰ ਕਈ ਕੰਮ ਦਿਖਾਉਣ 'ਚ ਸ਼ਰਮ ਆਉਂਦੀ ਹੈ। ਤੁਹਾਡਾ ਓਪੀਨੀਅਨ ਜਾਣਨ ਵਾਸਤੇ ਉਹ ਵੀਡੀਓ ਪਾਈ ਤੀ। ਵਧੀਆ ਏ, ਕਿਉਂਕਿ ਦੇਖੋ ਪਹਿਲਾਂ ਇਹ ਨਹੀਂ ਹੈਗਾ, ਪਹਿਲਾਂ ਵੀ ਦਿਖਾ ਚੁੱਕੇ ਆ, ਕਈ ਵਾਰ ਦਿਖਾਉਂਦੇ ਆ ਰਹੇ ਆ, ਇੱਕ ਸਾਲ ਹੋ ਗਿਆ ਦਿਖਾਉਂਦੇ ਆ ਰਹੇ ਹੈ। ਮਤਲਬ ਨਾ ਕੁਝ ਲੋਕ ਇਹ ਇੱਦਾਂ ਦੇ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਹਾਂ ਵੀ ਇਹ ਮਤਲਬ ਇਹ ਨਹੀਂ ਸਾਡੇ ਜਾਣਕਾਰ ਸੀਗੇ, ਇਹ ਨਹੀਂ ਹੈਗਾ ਵੀ ਸਾਡੇ ਸਬਸਕ੍ਰਾਈਬਰ ਜਾਂ ਤੁਸੀਂ ਉਹ ਜਿਨ੍ਹਾਂ ਨੂੰ ਅਸੀਂ ਜਾਣਦੇ ਸੀਗੇ ਪਹਿਲਾਂ, ਮਤਲਬ ਰਿਸ਼ਤੇਦਾਰੀਆਂ 'ਚੋਂ ਵੀ ਹੁੰਦੇ ਨੇ ਜਿਹੜੇ ਬਹੁਤ ਸਾਰੇ ਕਹਿੰਦੇ ਨੇ ਵੀ ਇੱਦਾਂ ਇਹ ਕੰਮ ਨਾ ਦਿਖਾਇਆ ਕਰੋ, ਉਹ ਨਾ ਦਿਖਾਇਆ ਕਰੋ, ਬੋਲਣ ਵਾਲੇ ਬਹੁਤ ਹੁੰਦੇ ਨੇ, ਤਾਂ ਕਰਕੇ ਵੀਡੀਓ ਪਾਈ ਸੀਗੀ।
ਮੈਂ ਗਏ ਆ ਫੇਰ ਖਾਂਦੀ ਆ ਜਿਹੜੀ ਤੂੜਾ ਪਾਇਆ
ਚਲੋ ਮੈਂ ਸੌਂ
ਪਰ ਸਾਨੂੰ ਤਾਂ ਦਿਖਾਉਣ 'ਚ ਕੋਈ ਸ਼ਰਮ ਨਹੀਂ ਆਉਂਦੀ, ਕਿਉਂਕਿ ਜਦ ਅਸੀਂ ਸਾਰਾ ਕੁਛ ਖਾਂਦੇ ਪੀਂਦੇ ਆ ਫਿਰ ਦਿਖਾਉਂਦੇ ਦਿਖਾਉਣਾ ਵੀ ਜ਼ਰੂਰੀ ਆ।
ਉਹ ਜਿਹੜੀ ਗੋਲੀ ਵਾਲੀ, ਮੈਂ ਕਿਹਾ ਰੱਖ ਲਓ ਗੋਲੀ ਵਾਲੀ। ਅਗਲੀ ਵਾਰ ਨੂੰ ਕੰਮ ਆ
ਮੈਂ ਸੌਂ ਕੰਮ ਆ ਜੂ।
ਹੈਂ?
ਮੈਂ ਇਸ ਤਰ੍ਹਾਂ ਤਾਂ ਕਾਹਨੂੰ ਪਾਉਣੀ ਆ, ਗੋਲੀ ਵਾਲੀ ਫੀਡ ਮੈਸਾਂ ਨੂੰ ਨੀ ਚੱਲਦੀ ਹੁੰਦੀ।
ਲਾਹੌਰ ਹੁਣ
ਹਾਂ, ਚੂਰੇ ਵਾਲੀ।
ਕੀ ਹੁੰਦਾ ਇਹਨੂੰ?
ਚੱਲ ਦੇਖ ਲਾਂਗੇ ਫਿਰ, ਥੋੜੀ ਥੋੜੀ ਵਿੱਚ ਪਾਈ ਜਾਵਾਂਗੇ।
ਅਸੀਂ ਗਊ ਵੀ ਹੁਣ ਪਹਿਲੀ ਵਾਰ ਲਈ ਆ ਇਸ ਵਾਰ, ਕਿਉਂਕਿ ਅੱਜ ਅੱਗੇ ਦਾ ਕਿਉਂਕਿ ਸਾਡੇ ਨਾ ਮ- ਗਊਆਂ ਦਾ ਦੁੱਧ ਕਦੇ ਪੀਂਦੇ ਨਹੀਂ ਹੈਗੇ, ਹਮੇਸ਼ਾ ਮੱਝਾਂ ਦਾ ਹੀ ਪੀਂਦੇ ਆ। ਤਾਂ ਕਰਕੇ ਗਊ ਅਸੀਂ ਲਈ ਆ ਪਹਿਲੀ ਵਾਰ। ਸਾਡੀ ਗਊ ਨਾ ਸਾਨੂੰ ਮਤਲਬ ਪਤਾ ਨਹੀਂ ਹੈਗਾ ਇਹਨੂੰ ਕਿਆ ਖਾਣਾ ਪੀਣਾ ਇਹਦਾ। ਕਈ ਵਾਰ ਵਿਚਾਰੀ ਦੁੱਧ ਘੱਟ ਦੇ ਦਿੰਦੀ ਹੈ, ਕਦੀ ਵੱਧ ਦੇ ਦਿੰਦੀ ਹੈ। ਸਾਨੂੰ ਇਹਦਾ ਕਦੇ ਰੱਖੀ ਨਹੀਂ ਅਸੀਂ, ਇਹਦੀ ਖੁਰਾਕ ਦਾ ਨਹੀਂ ਸਾਨੂੰ ਪਤਾ ਲੱਗ ਰਿਹਾ।
ਪ੍ਰੋਪਰ ਖੁਰਾਕ ਦਾ ਨਹੀਂ ਪਤਾ ਲੱਗ ਰਿਹਾ।
ਇਸ ਕਰਕੇ ਤੁਸੀਂ ਦੱਸੋ ਵੀ ਇਹਨੂੰ ਕਿਆ ਦਈਏ, ਕਿਆ ਨਾ ਦਈਏ।
ਜੇ ਜ਼ਿਆਦਾ ਫੀਡ ਖਾ ਜਾਂਦੀ ਮੋਕ ਲੱਗ ਜਾਂਦੀ ਆ ਜਦ ਕਿ
ਜ਼ਿਆਦੇ ਉਹ ਪਾ ਦਈਏ, ਕਿਆ ਪਾ ਦਈਏ ਜ਼ਿਆਦੇ?
ਜੇ ਜ਼ਿਆਦਾ ਫੀਡ ਜ਼ਿਆਦਾ ਖਾ ਜਾਵੇ
ਜੇ ਜ਼ਿਆਦੇ ਫੀਡ ਪਾ ਖਾ ਜਾਵੇ ਤਾਂ
ਫੇਰ ਤਾਂ ਉਹ ਮੋਕ ਪਤਲੀ ਕਰਨ ਲੱਗ ਜਾਂਦੀ ਆ, ਗੋਹਾ ਕਰਨ ਲੱਗ। ਫਿਰ ਜ਼ਿਆਦਾ ਘੱਟ ਪਾ ਦਿੰਦੇ ਆ, ਫਿਰ ਠੀਕ ਹੋ ਜਾਂਦੀ ਆ।
ਹਾਂ, ਸਾਨੂੰ ਇਹਦੀ ਖੁਰਾਕ ਦਾ ਨਹੀਂ ਪਤਾ ਚੱਲ ਰਿਹਾ ਵੀ ਕਿਆ ਖਿਲਾਣਾ ਕਿਆ ਪਿਲਾਣਾ, ਇਸ ਕਰਕੇ ਸਾਨੂੰ ਦੱਸੋ।
ਪਹਿਲੀ ਵਾਰ ਆ ਵੀ ਮੈਸਾਂ ਮੈਸਾਂ ਮਹਿੰਗੀਆਂ ਕਰਕੇ ਲਿਆਂਦੀ, ਮੈਸਾਂ ਮਹਿੰਗੀਆਂ ਕਰਕੇ ਲਿਆਂਦੀ,
ਪਹਿਲੀ ਵਾਰ ਰੱਖੀ ਹੈ। ਹਾਂ, ਇੰਨੇ ਸਾਲਾਂ 'ਚ ਪਹਿਲੀ ਵਾਰ ਹੈ। ਮਹਿੰਗੀ ਤੀ ਹਾਂ ਗਊ ਤਾਂ ਲਿਆਂਦੀ।
ਨਹੀਂ ਤਾਂ ਅਸੀਂ ਮੈਸਾਂ ਹੀ ਰੱਖਦੇ ਆ।
ਹੋਰ ਇਹਨੂੰ ਹਾਂ ਸਵੇਰ ਨੂੰ ਯੂ ਵੀ ਕਹਿੰਦਾ ਸਕੂਲ ਛੁੱਟੀ ਹੈ, ਪਰ ਮੈਨੂੰ ਤਾਂ ਲੱਗਦਾ ਨਹੀਂ ਹੈ।
ਜੁਬੀ ਨੇ ਸਕੂਲ ਲੱਗੂ। ਹੈਪੀ ਨੂੰ ਪਤਾ ਹੋਣਾ।
ਹੈਪੀ ਨੂੰ ਪੁੱਛਣਾ ਪਊਗਾ, ਮੈਸੇਜ ਤਾਂ ਕੋਈ ਨਹੀਂ ਆਇਆ। ਕਹਿੰਦਾ ਛੁੱਟੀ ਆ।
ਹੈ
ਕਾਹਦੀ ਛੁੱਟੀ ਹੈ? ਮੈਂ ਕਿਹਾ ਤੀਜੇ ਦਿਨ ਛੁੱਟੀ।
ਮੈਂ ਤੇਰਾ ਆਲੂ ਪਕੌੜੇ ਬਣਾ ਲਾਂਗੀ।
ਦੇਖਦੇ ਆ, ਪਹਿਲਾਂ ਮੈਂ ਪੁੱਛਦੀ ਆ ਉਹਨੂੰ ਕਿ ਵੀ ਛੁੱਟੀ ਹੈ ਕਿ ਨਹੀਂ।
ਮੇਰੇ ਹਾਜ਼ਰੀ ਦੁਪਹਿਰੇ ਡੰਗਰ ਵੀ ਸਾਹਮਣੇ ਪੈਂਦੇ।
ਹੂੰ ਹਾਂ
ਹੋਰ ਮੈਸਾਂ ਵੀ ਨਲਾਉਣੀਆਂ ਪੈਂਦੀਆਂ ਤੁਹਾਨੂੰ।
ਹਾਂ, ਭੂਤਨੀਆਂ ਭੁੱਲੀਆਂ ਰਹਿੰਦੀਆਂ ਸਾਡੇ।
ਹੋਰ ਭੂਤ ਨੇ ਭੁੱਲੀਆਂ ਰਹਿੰਦੀਆਂ ਨਾ, ਸੱਚੀ ਝੂਠ ਨਹੀਂ ਵੜਦੀ।
ਨਾ ਝੂਠ, ਮੈਂ ਕਿਹੜਾ ਝੂਠ ਬੋਲ ਰਹੀ। ਹੁਣ ਰਮਨ ਹੈ, ਉਹਨਾਂ ਖੇਤੀ ਕਰਦੇ ਨੇ, ਰਮਨ ਨੂੰ ਮਿੰਟ ਵੀ ਬੈਠਣ ਦਾ ਟਾਈਮ ਨਹੀਂ ਮਿਲਦਾ।
ਹੋਰ ਹੋਰ ਹਾਜ਼ਰੀ ਦੁਪਹਿਰੇ ਕੱਖ ਵੀ ਪਾਉਣੇ ਪੈਂਦੇ,
ਹਾਂ, ਬੈਠਣ ਦਾ ਵੀ ਟਾਈਮ ਨਹੀਂ ਮਿਲਦਾ।
ਸਭ ਕੁਝ ਕਰਨਾ ਪੈਂਦਾ। ਆਹ ਤਾਂ ਹੁਣ ਵਿਹਲੀ ਹੋ ਤਾਂ ਉਹ ਹੋ ਜਾਂਦਾ।
ਖੇਤੀ ਨਹੀਂ ਕਰਦੇ, ਖੇਤੀ ਜਿਹੜਾ ਨਹੀਂ ਕਰਦਾ ਖੇਤੀ ਉਹ ਇੱਕ ਲੱਖ ਤੇ ਵਿਹਲਾ ਬਸ।
ਹਾਂ, ਜੇ ਲਵੇ ਲਾਉਣੀ ਹੁੰਦੀ ਫਿਰ ਤਾਂ ਖੇਤੀ ਕਰਦੀ।
ਹੋਰ ਦੂਰ ਹੈ ਨਾ।
ਹੁਣ ਹੈਗੀ ਆ ਦੂਰ, ਹੁਣ ਐਡੀ ਦੂਰ ਜਾਣਾ ਵੀ ਔਖਾ।
ਹੋਰ
ਗੋਹਾ ਚੱਕੋ, ਕੱਖ ਪਾਓ, ਚਾਹ ਕਰੋ।
ਕੀ ਸਾਡੇ ਵੀ ਤਾਂ ਦਿੰਦਾ ਨਹੀਂ।
ਪਹਿਲਾਂ ਚਾਰ ਵਾਰ ਦਿਨ ਚਾਹ ਹੋ ਜਾ ਕਰਦੀ ਵੀ ਚਲੋ ਖੇਤ ਨੂੰ ਜਾਣਾ ਇਹਨਾਂ ਨੇ।
ਮੈਨੂੰ ਤਾਂ ਪਤਾ ਏ।
ਮੂੰਗਫਲੀ ਗੁੱਡਣ ਜਾਂਦੇ ਤੇ ਅੱਗੇ
ਸਾਡੇ ਬੱਕਰੀ ਤੀ।
ਡੰਗਰ ਵੀ।
ਮੈਂ ਤਾਂ ਰਮਨ ਉਹਨਾਂ ਦਾ ਹੀ ਸੁਣ ਸੁਣ ਕੇ ਉਹ ਹੋਇਆ ਵੀ ਆਏ ਹੁਣ ਰੋਟੀ ਦਾ ਟਾਈਮ ਹੋ ਰਿਹਾ, ਐਨੇ ਬਈਆਂ ਦੀ ਰੋਟੀ ਜਾਣੀ ਐ, ਇੰਨਿਆਂ ਦੀ ਜਾਣੀ ਐ।
ਮਸ਼ੀਨ ਵਾਲੇ ਮਸ਼ੀਨ ਵਾਲੇ ਵੀ ਜਾਂਦੀ ਆ।
ਹੋਰ ਸਭ ਕੁਝ ਕਰਨਾ ਪੈਂਦਾ ਹੈ। ਤਾਂ ਹੁਣ ਖੇਤੀ ਨਹੀਂ ਕਰਦੇ ਹੁਣ ਤਾਂ ਬੈਠੇ ਹੋ ਚੁੱਪ ਕਰੇ।
ਸਬਜ਼ੀ ਬਣਾਉਂਦੇ ਤੇ ਦੁਪਹਿਰ ਨੂੰ ਅਸੀਂ ਫਿਰ। ਮੈਂ ਸਬਜ਼ੀ ਬਣਾ ਦਿੰਦੀ ਹੁੰਦੀ ਤੀ ਮੰਮੀ ਤੇ ਉਹ ਬੇਬੇ ਰੋਟੀ ਪਕਾ ਦਿੰਦੀ ਤੀ, ਫਿਰ ਮੈਂ ਬੰਨ ਕੇ ਚਾਹ ਕਰਕੇ ਦਿੰਦੇ ਤੇ।
ਫਿਰ
ਹੂੰ
ਹਾਲੇ ਕਹਿੰਦੀ
ਐਨੇ ਉਹ ਕਰਦੀ, ਫਿਰ ਮੈਂ ਭਾਜੀ ਧਰ ਦਿੰਦੀ ਸੀ ਆਉਂਦੇ ਪਹਿਲਾਂ ਤੇਰੀ ਭੂਆ ਤੀ ਉਹ ਕਰ
ਜਦ ਉਰੇ ਖੇਤੀ ਕਰਦੇ ਤੇ।
ਹਾਲੇ ਕਹਿੰਦੀ ਮੈਂ ਰੋਟੀ ਦੇ ਕੇ ਮੁੜ ਕੇ ਆਂਦੀ ਸੀ ਬੀਬੀ ਕਹਿੰਦੀ ਆਂਦੇ ਨੂੰ ਫਿਰ ਹਲੇ ਬਹਿੰਦੀ ਸੀ, ਫਿਰ ਚਾਹ ਦੇ ਕੇ ਆਂਦੀ ਸੀ।
ਹਾਂ,
ਫਿਰ ਚਾਹ ਹੋ ਜਾਂਦੀ ਤੀ ਆਉਂਦੇ ਨੂੰ ਐਡਾ ਪਤੀਲਾ।
ਤਾਂ ਹੀ ਤਾਂ ਜਿਹੜੀਆਂ ਸਬਜ਼ੀਆਂ ਬਣਾਉਂਦੇ ਆ ਕਹੀ ਜਾਂਦੀ ਆ ਆਹ ਤੋਂ ਐਨੇ ਆਲੂ ਲੱਗਦੇ ਨੇ ਸਾਡੇ ਤਾਂ ਬਸ ਦਸ ਕਿੱਲੋ ਆਲੂ ਛੇ ਮਹੀਨੇ 'ਚ ਖਾਂਦੇ ਨੇ। ਮੈਂ ਕਿਹਾ ਫਿਰ ਪਾਉਂਦੇ ਕਿਆ ਤੇ ਚਾਰ ਬੜੀਆਂ ਪਾ ਲੈਂਦੇ ਨੇ। ਕਹਿੰਦੀ ਪਾਉਂਦੇ ਕਿਆ ਤੇ, ਕਹਿੰਦੀ ਪਾਣੀ ਨਾਲੇ ਡਬੋ ਡਬੋ ਕੇ ਰੋਟੀ ਖਾਂਦੇ ਨੇ।
ਪਾਣੀ ਗੱਲ ਕਿਉਂ ਆ ਆ ਖੂਹ ਪਰ ਭਾਜੀ ਹੁੰਦੀ ਤੀ
ਹੂੰ
ਟਮਾਟਰ ਜ਼ਿਆਦੇ ਪਾਉਂਦੇ ਤੇ।
ਬਤਾਊਂ ਆ ਸ਼ਿਮਲਾ ਮਿਰਚ ਕਰੇਲੇ ਉੱਤੇ ਦੇ ਤੇ
ਟਮਾਟਰ ਘਰ ਦੇ ਹੁੰਦੇ ਤੇ।
ਫਿਰ ਘਰ ਦੀ ਹੁੰਦੀ ਤੀ ਨਾ।
ਇੱਥੇ ਭਾਜੀ ਆਮ ਹੁੰਦੀ ਤੀ ਆਪਣੇ।
ਘਰ ਦੀ ਹੁੰਦੀ ਤੀ।
ਹੁਣ ਇੰਨੇ ਕਰਦੇ ਨੀ ਹੈਗੇ, ਹੁਣ ਤੇ ਇੱਕ ਵਾਰ ਲਾ ਕੇ ਮੁੜ ਕੇ ਕੁਆੜ ਵੀ ਨੀ ਪੱਟਦੇ।
ਇੱਕ ਚ ਘੀਆ ਹੁੰਦਾ ਤੇ ਇੱਕ ਚ ਮੜੀਆਂ ਕੋਲ ਘੀਆ ਲਹਾ ਇੱਕ ਬੀਜਾ ਹੁੰਦਾ ਤੇ ਬੇਲਾ ਲਾਉਂਦੇ ਤੇ ਇੱਕ ਚ ਐਡੇ ਐਡੇ ਭਾਜੀ ਲਿਆਉਂਦੇ ਤੇ।
ਹਾਂ ਹਾਂ। ਮੇਰੇ ਤੇ ਜਲ ਗਿਆ ਡੱਬੂ। ਮੈਂ ਅੰਦਰ ਦੁੱਧ ਛੱਡ ਕੇ ਆ ਗਈ ਯੂਵੀ ਦਾ ਭੁੱਲ ਕੇ।
ਹੋ ਜੂਗਾ।
ਸਾਰਾ ਦੁੱਧ ਜਲ ਗਿਆ, ਡੱਬੂ ਜਲ ਗਿਆ ਅੰਦਰ। ਗੈਸ ਹੁਣ ਸਾਫ਼ ਕਰਨਾ, ਧੂੰਆਂ ਹੀ ਧੂੰਆਂ ਉੱਠ ਗਿਆ। ਖਿੜਕੀਆਂ ਖੋਲ ਕੇ ਆਏ ਆ ਹੁਣ, ਕਿਉਂਕਿ ਮੈਂ ਬਾਹਰ ਆ ਗਈ, ਭੁੱਲ ਗਈ ਬਸ ਦੁੱਧ ਧਰ ਕੇ, ਸਾਰਾ ਮੱਚ ਗਿਆ।
ਅਬੂ ਵੀ ਉੱਠ ਗਿਆ।
ਬਬਲੀ, ਬਬਲੀ ਹੈ
ਸੁ ਕਰਾਉਣ ਲੱਗੀ।
ਕਰਾ ਦੇ
ਉਹ ਦੇਖ ਰਿਹਾ ਮਸ਼ੀਨ।
ਬਬਲੀ।
ਮੈਂ ਕਿਹਾ ਉਹ ਦੇਖ ਰਿਹਾ।
ਉਹ ਟੋਕਾ ਹੋ ਰਿਹਾ, ਟੋਕੇ ਦੀ ਆਵਾਜ਼ ਆ ਰਹੀ ਹੈ ਇਹਨੂੰ।
ਹਾਂ।
ਟੋਕਾ ਹੋ ਰਿਹਾ ਲੱਡੂ ਗੋਪਾਲ ਹੋ ਜਾਊਗਾ।
ਦੇਖੋ ਭਾਈ।
ਬਹੁਤ ਔਖਾ ਮਾਂਜ ਹੋਊਗਾ। ਚੱਲ ਇਹ ਰੋਜ਼ ਮਾਂਜਣ ਨਾਲ ਫਿਰ ਸਾਫ਼ ਹੋ ਜਾਊਗਾ।
ਹਾਂ, ਫੇਰ ਨਿਖਰ ਜੂਗਾ।
ਹਾਂ, ਮੋਟਾ ਮੋਟਾ ਸਾਫ਼ ਕਰਨਾ ਬਸ। ਜਿੱਕਣਾ ਪਹਿਲਾਂ ਸਾਫ਼ ਹੋ ਗਿਆ ਤਾਂ ਰੋਜ਼ ਮਾਂਜਣ ਨਾਲ ਆਹੀ ਤਾਂ ਪਹਿਲਾਂ ਵੀ ਫਿਰ ਬਹੁਤ ਸੋਹਣਾ ਨਿਕਲਿਆ ਆ ਤਾਂ।
ਹੂੰ। ਹੋਰ।
ਯੂ ਵੀ ਚੜ ਗਿਆ ਉੱਪਰ, ਸਾਰੇ ਆਪਦੇ ਆਪਦੇ ਕੰਮ ਲੱਗੇ ਪਏ ਆ। ਅੱਜ ਬੀਬੀ ਵੀ ਕੰਮ ਲੱਗ ਗਈ, ਆਬੂ ਵੀ ਆਪਦੇ ਕੰਮ ਲੱਗਿਆ ਵਾ ਸੁਸੂ ਕਰਨ। ਹੁਣ ਬੀਬੀ ਅੰਦਰ ਲੈ ਆਈ।
ਤਾਂ ਗੱਲ ਕਸਾਂ।
ਅੱਛਾ, ਤਾਰਾਂ ਨਾਲ ਸਾਹ ਚੜ ਗਿਆ।
ਕਿੱਥੇ ਬਣਦਾ ਤੀ ਹੁਣ।
ਫਿਰ ਛੱਡ ਦੇ ਬੀਬੀ।
ਹੁਣ ਵੇਚ ਦੇਂਗੀ, ਹਜ਼ਾਰ ਰੁਪਈਏ ਦਾ ਆਊਗਾ ਦੁਬਾਰੇ। ਹਾਂ, ਕਾਹਦੇ ਬਣਦਾ ਹਜ਼ਾਰ ਰੁਪਈਆ?
ਹੂੰ।
ਹਜ਼ਾਰ ਰੁਪਈਆ ਕਾਹਦਾ ਬਣੂਗਾ? ਹਾਂ। ਹਾਏ। ਜੇ ਮੈਨੂੰ
ਚੱਲ ਹੌਲੀ ਹੌਲੀ ਬਾਕੀ ਮਾਂਜਣ ਨਾਲ ਫਿਰ ਸਾਫ਼ ਹੋ ਜਾਊਗਾ।
ਜੇ ਜੇ ਮੈਨੂੰ ਕਹਿ ਦਿੰਦੀ ਵੀ ਮੈਂ ਬਾਹਰ ਜਾ ਰਹੀ ਹਾਂ ਮਾੜੀ ਜੀ।
ਹੂੰ। ਮੈਂ ਦੱਸ ਤਾਂ ਰਹੀ ਐ, ਮੈਂ ਜੇ ਮੈਨੂੰ ਯਾਦ ਹੁੰਦਾ ਮੈਂ ਹੀ ਅੰਦਰ ਰਹਿ ਜਾਂਦੀ ਫਿਰ ਵੀ ਚੱਲ ਪੰਜ ਦੋ ਮਿੰਟ 'ਚ ਦੁੱਧ ਨੂੰ ਉਬਾਲੀ ਆ ਜਾਣੀ।
ਹਾਏ।
ਉਹ ਮੈਂ ਭੁੱਲ ਗਈ, ਇੱਕੋ ਲੱਤ ਉਹਦੇ ਨਾਲੇ ਨਿਕਲ ਗਈ ਬਾਹਰ, ਪਿੱਛੇ ਪਿੱਛੇ ਮੈਂ ਲੰਘ ਗਈ। ਇੱਧਰ ਸ਼ੁਰੂ ਹੋ ਗਈ ਵਾਢੀ, ਦੇਖੋ ਮਸ਼ੀਨਾਂ ਚੱਲਣ ਲੱਗ ਗਈਆਂ। ਕਣਕ ਵੱਢਣ ਵਾਲੀਆਂ ਮਸ਼ੀਨਾਂ ਅੱਜ ਆ ਗਈਆਂ। ਗਾਹ ਪਾਇਆ ਪਿਆ ਅੱਜ ਪੂਰਾ ਮਸ਼ੀਨ ਨੇ। ਮੱਝਾਂ ਦੀਆਂ ਵੀ ਧਾਰਾਂ ਅਸੀਂ ਕੱਢ ਲੀਆਂ। ਬਸ ਕੰਮ ਸਾਡਾ ਗਿਆ ਨਿਬੜ, ਹੁਣ ਅਸੀਂ ਘੁੰਮਣ ਚੱਲੇ ਆ, ਫਿਰ ਆ ਕੇ ਰੋਟੀ ਲਾਵਾਂਗੇ। ਪਹਿਲਾਂ ਅਸੀਂ ਘੁੰਮ ਆਈਏ। ਬਸ ਹੁਣ ਜਦ ਤੱਕ ਸਾਰਿਆਂ ਦੀ ਵਢਾਈ ਦਾ ਕੰਮ ਚੱਲ ਰਿਹਾ ਹੈ, ਬਸ ਮੀਂਹ ਨਾ ਪਵੇ ਹੁਣ। ਕਣਕਾਂ ਤਾਂ ਬਹੁਤ ਸੋਹਣੀਆਂ ਨੇ ਸਭ ਦੀਆਂ।
ਵਿੱਚ ਗਾਣੇ ਚੱਲ ਰਹੇ ਨੇ, ਤਾਂ ਕਰਕੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਸਕਦੀ, ਕਿਤੇ ਮੇਰੀ ਵੀਡੀਓ ਤੇ ਕਾਪੀਰਾਈਟ ਆ ਜੇ। ਹੈ ਮਿਰਚ ਤੇਜ਼ ਆ ਅੱਜ ਵਾਲੀ, ਮਿਰਚਾਂ ਬਹੁਤ ਤੇਜ਼ ਨੇ।
ਘੁੰਮਣ ਚੱਲ ਜਾਣਾ।
ਬਸ ਘੁੰਮਣ ਚੱਲਦੇ ਆ, ਮੈਂ ਦੱਸ ਹੀ ਰਹੀ ਤੀ ਹੁਣ ਵੀ ਘੁੰਮਣ ਵੀ ਅਸੀਂ ਕੰਮ ਸੇ ਨਿਕਲ ਗਏ, ਘੁੰਮਣ ਚੱਲਦੇ ਆ ਨਾ।
ਕਰਤਾ ਨੂੰ ਫੋਨ।
ਕਰਦੀ ਆ।
ਆਣੀ ਫਿਰ ਮੈਂ ਆਪਣੀ ਦੁੱਧ ਪਿਲਾ ਦਿੰਦੀ ਹਾਂ।
ਹਾਂ, ਪਿਲਾ ਦੇ ਉਹਨੂੰ ਦੁੱਧ, ਮੈਨੂੰ ਫੋਨ ਕਰਕੇ ਕਹਿੰਦੀ ਪੌਣੇ ਕੁ ਛੇ ਆ ਜਾ ਹਨਾ। ਹਾਂ ਠੀਕ ਹੈ।
ਦੀ ਵੀਡੀਓ ਤਾਂ ਉਹਦੀ
ਆ ਲੈ ਗੇਟ ਖੜਕਾ ਰਿਹਾ ਏ, ਇੱਕ ਉਹ ਬੈਠਾ ਏ, ਦੂਜਾ ਉਹ ਬੈਠਾ ਏ, ਲੱਡੂ ਵੱਟ ਰਿਹਾ ਏ।
ਲੱਡੂ ਵੱਟ ਰਿਹਾ।
ਫਿਰ
ਦੋਨੇ
ਜੂਬੀ ਦਾ ਵਿਆਹ ਹੈ,
ਕੱਲ ਨੂੰ ਫਿਰ ਕੱਲ ਨੂੰ
ਭਾਈਆਂ ਦੇ ਆਪਣੇ ਰੰਗ ਨਿਆਰੇ।
ਜੂਬੀ ਦਾ ਵਿਆਹ ਹੈ, ਲੱਡੂ ਵੱਟ ਰਿਹਾ ਜੂਬੀ।
ਨਾ ਕੱਲ ਨੂੰ ਫਿਰ ਉਹ ਲਿਆਓ ਡੀਜ਼ਲ ਤੇਲ।
ਯੂ ਵੀ ਇਹ ਇਹ ਗਾਹਕਾਂ ਨੂੰ ਬੁਲਾ ਰਿਹਾ ਏ, ਇਹ ਗਾਹਕਾਂ ਨੂੰ ਬੁਲਾ ਰਿਹਾ ਏ ਗੇਟ ਖੜਕਾ ਖੜਕਾ ਕੇ।
ਅੱਛਾ, ਕਹਿੰਦਾ ਵੀ ਹੋਰ ਨੀ ਕੁਛ ਪਾਉਣਾ।
ਨਾ ਸਪਰੇ ਉਹਦੀ ਕਰ ਦੋ ਡੀਜ਼ਲ ਤੇਲ ਦੀ, ਕਹਿੰਦਾ ਡੀਜ਼ਲ ਕੇ ਤੇਲ ਗੱਲ ਨਹੀਂ ਸਕਦਾ।
ਉਹ ਲੱਡੂ ਵੱਟ ਰਹੇ। ਨਾ ਫੇਰ ਨਹੀਂ ਖੜਦਾ ਤਾਂ ਭੱਜ ਗਿਆ ਤਾਂ
ਤੋਰ ਇਹਨੂੰ ਭੱਜਿਆ ਜਾ ਰਿਹਾ।
ਹਰਾਮੀ ਹੋ ਗਿਆ ਇਹ ਪੂਰਾ। ਆ ਦੇ ਵੀ ਗੇਟ ਕਿਉਂ ਲਾਇਆ, ਆ ਦੇ ਵੀ ਗੇਟ ਕਿਉਂ ਚੀਕਾਂ ਮਾਰ ਕੇ ਦਿਖਾ ਰਿਹਾ।
ਆ ਗਿਆ ਡੋਗੀ, ਆ ਗਿਆ, ਆ ਗਿਆ ਡੋਗੀ,
ਅਸੀਂ ਤਾਂ ਚੱਲੇ, ਭੱਜ ਲੋ ਭੱਜ ਲੋ, ਭੂਤ ਆ ਗਿਆ, ਭੱਜ ਲੋ।
ਆ ਗਿਆ ਡੋਗੀ, ਡੋਗੀ ਆ ਗਿਆ, ਆ ਡੋਗੀ।
ਜਦ ਬਾਬਾ ਜੀ ਬੋਲਣ ਲੱਗਣਗੇ ਜਦ ਵਗ ਜਾਊ ਗੁਰਦੁਆਰੇ।
ਇਹੋ ਜਿਹਾ ਬਣ ਕੇ ਜਾਏਗਾ ਗੁਰਦੁਆਰੇ? ਹਾਂ
ਨਾ, ਸਾਰਾ ਕੁਛ ਧੋ ਕੇ ਜਾਊਂ ਆਪਣਾ।
ਹਾਂ, ਪਰਾਤ ਚੱਕ ਲਿਆ, ਲੱਡੂ ਪਾ ਕੇ ਅੰਦਰ ਧਰ ਲਾ।
ਹੈ
ਪਰਾਤ ਚੱਕ ਲਿਆ, ਲੱਡੂ ਪਾ ਕੇ ਅੰਦਰ ਧਰ ਲਾ।
ਅੰਦਰ ਕਾਹਨੂੰ ਧਰਨੇ, ਦੋ ਦੋ ਸਾਰੇ ਘਰਾਂ ਦੇ ਵੰਡੇ ਹੋਊਗਾ, ਚਾਰ ਚਾਰ। ਹੈ ਕਿਆ
ਚਿੱਤੜ ਵੀ ਧੋ ਕੇ ਜਾਏਗਾ।
ਕੁਛ ਤਾਂ ਹੋ ਗਿਆ। ਹੱਥ ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਈ।
ਠੀਕ ਹੈ।
ਹਾਂ ਨਹੀਂ ਆਪਣਾ ਟਾਈਮ ਹੋ ਗਿਆ, ਚੱਲ ਓਏ ਪਟਕਾ ਬਣਾ ਕੇ।
ਨਾ, ਮੈਂ ਜਦ ਬਾਬਾ ਜੀ ਬੋਲਣ ਲੱਗਣਗੇ ਜਦ।
ਬਸ ਬੋਲਣ ਵਾਲੇ ਹੀ ਆ ਬਾਬਾ ਜੀ। ਆ ਮਿਰਚਾਂ ਦੀਆਂ ਪੌਦਾ ਹੋ ਗਈਆਂ ਸਾਡੇ, ਮਿਰਚਾਂ ਲਾਈਆਂ ਹੋਈਆਂ ਹੋਣੀਆਂ।
ਗੁਰਦੁਆਰੇ ਵਗ ਜੀ, ਨਾਲੇ ਤੇਰੇ ਪਾਪੇ ਨੂੰ ਪਾਈ।
ਪੌਦ ਆ ਮਿਰਚਾਂ ਦੀ ਪੌਦ ਹੈ ਨਾ, ਮਿਰਚਾਂ ਦੀ ਪੌਦ ਹੈ ਨਾ, ਸੁਣਦੇ ਹੀ ਨਹੀਂ। ਮੈਂ ਕਿਹਾ ਹਾਂ ਮਿਰਚਾਂ ਦੀ ਪੌਦ ਹੈ ਨਾ,
ਉਹ ਆ ਗਿਆ, ਉਹਨੂੰ ਰੋਕੋ।
ਹਾਂ, ਮਿਰਚਾਂ ਦੀ ਬਹੁਤ ਆ।
ਮਿਰਚਾਂ ਦੀ ਪੌਦ ਹੈ। ਹਾਂ ਦੇਖੋ ਕਿੱਡੀ ਕਿੱਡੀ ਹੋ ਗਈ। ਹੁਣ ਆਹੀ ਅਸੀਂ ਉੱਥੇ ਸਾਹਮਣੇ ਲਾਵਾਂਗੇ, ਉਹ ਪੱਟ ਕੇ ਜਿੱਥੇ ਮੇਥੇ ਲਾਏ ਉੱਥੇ ਪੱਟ ਕੇ ਉੱਥੇ ਲਾ ਦਾਂਗੇ।
ਆ ਲੱਗ ਗਿਆ ਬਾਬਾ ਜੀ।
ਯੂ ਵੀ ਬਾਬਾ ਲੱਗ ਗਿਆ। ਚੱਲ ਬਈ ਚੱਲ ਚੱਲ, ਉੱਠ ਉੱਠ
ਆ ਗਿਆ।
ਉਰੇ ਬਹਿ ਜਾ ਕੇ। ਲੈ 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 ਆ ਗਿਆ ਹੋ ਰਿਹਾ।
ਛਿੱਤਰ ਤਾਂ ਬਾਹਰ ਖਾ ਕੇ ਆਇਆ ਤੂੰ।
ਲੱਡੂ ਮੰਮਾ ਜੀ ਦੋ ਡੱਬੇ ਭਰ ਜਾਣਗੇ, ਜਿੰਨੇ ਮੈਂ ਲੱਡੂ ਹੁਣ ਵੱਟੇ ਨੇ, ਦੋ ਡੱਬੇ ਭਰ ਜਾਣਗੇ।
ਹੂੰ। ਯੂ ਵੀ ਚੱਲਿਆ ਹੁਣ ਗੁਰਦੁਆਰਾ ਸਾਹਿਬ। ਇਹ ਰੋ
ਪਾਪਾ ਪਾਪਾ ਲੈ ਕੇ ਜਾਊਗਾ।
ਪਾਪਾ ਲੈ ਕੇ ਜਾਊਗਾ, ਰੋਜ਼ ਆਂਦਾ ਹੁੰਦਾ ਗੁਰਦੁਆਰੇ ਯੂ ਵੀ। ਇਸ ਟਾਈਮ ਬਾਬਾ ਜੀ ਲੱਗ ਗਏ, ਬਾਬਾ ਜੀ ਲੱਗ ਗਏ ਹੁਣ। ਬਾਬੇ ਲੱਗਣ ਸਾਰੇ ਬਸ ਚਲੇ ਜਾਂਦਾ ਏ। ਅਸੀਂ ਲੱਗ ਜਾਣਾ ਬਸ ਰੋਟੀ, ਤਾਂ ਕਰਕੇ ਫਿਰ ਮੈਂ ਪਟਕਾ ਫਿਰ ਨਹੀਂ ਨਾ, ਜਦ ਵਿੱਚ ਰੋਟੀ ਬਣਾਉਂਦੇ ਫਿਰ ਤੰਗ ਕਰਦਾ ਕਿ ਮੰਮਾ ਪਟਕਾ ਬੰਨ੍ਹ ਦੋ, ਮੈਂ ਗੁਰਦੁਆਰੇ ਜਾਣਾ ਏ। ਹੁਣ ਤਾਂ ਕਰਕੇ ਪਹਿਲਾਂ ਹੀ ਬੰਨਤਾ, ਬਾਅਦ ਚ ਰੋਟੀ ਲੱਗਾਂਗੇ, ਵੀ ਵਿੱਚ ਆ ਕੇ ਨਾ ਫਿਰ ਇਹ ਤੰਗ ਨਾ ਕਰੇ। ਬਾਹਰ ਤੁਸੀਂ ਦੇਖਿਆ ਹੀ ਹੈ, ਲੱਡੂ ਵੱਟ ਕੇ ਆਇਆ ਇਹ, ਰੋਜ਼ ਵੱਟਦਾ ਇਹ ਰੋਜ਼। ਚਲੋ ਜੀ, ਤੇ ਹੁਣ ਬਸ ਹੁਣ ਅਸੀਂ ਰੋਟੀ ਲੱਗਦੇ ਆਂ। ਤੇ ਵੀਡੀਓ ਹੁਣ ਜਿਹੜੀ ਬਾਹਰ ਹੈ ਥੋੜੀ ਜਿਹੀ ਬਣ ਨਹੀਂ ਸਕਦੀ ਕਿਉਂਕਿ ਮਸ਼ੀਨਾਂ ਚੱਲ ਰਹੀਆਂ ਨੇ। ਹੁਣ ਦੋ ਦਿਨ ਹੋ ਗਏ, ਦੋ ਦਿਨ ਹੋ ਗਏ ਮਸ਼ੀਨਾਂ ਚੱਲ ਰਹੀਆਂ ਨੇ, ਫਿਰ ਬਾਹਰ ਆਵਾਜ਼ ਨਹੀਂ ਆਉਂਦੀ ਹੈਗੀ। ਤਾਂ ਕਰਕੇ ਅੰਦਰ ਨਾ ਥੋੜੀ ਜਿਹੀ ਚਾਨਣਾ ਘੱਟ ਹੋਣ ਕਰਕੇ ਅੰਦਰ ਥੋੜੀ ਜਿਹੀ ਘੱਟ ਬਣਦੀ ਹੈ। ਬਣ ਤਾਂ ਜਾਂਦੀ ਹੈ, ਵਧੀਆ ਬਣਦੀ ਹੈ, ਪਰ ਸਾਨੂੰ ਰੋਸ਼ਨੀ ਜਿਹੀ ਘੱਟ ਲੱਗਦੀ ਹੈ। ਸੋ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਊਗੀ, ਤੇ ਪਸੰਦ ਆਉਂਦੀ ਹੈ ਸਾਡੀਆਂ ਵੀਡੀਓਜ਼ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਸਾਰੀ ਵੀਡੀਓ ਪਲੀਜ਼ ਐਂਡ ਤੱਕ ਦੇਖਿਆ ਕਰੋ। ਤੇ ਹੁਣ ਮਿਲਾਂਗੇ ਬਸ ਤੁਹਾਨੂੰ ਅਸੀਂ ਆਪਣੇ ਅਗਲੀ ਵਲੌਗ 'ਚ।